ਵਪਾਰੀਆਂ ਦੇ ਸਟਾਕ ਤੇ ਹੁਣ ਐਡਵਾਂਸ ਟੈਕਸ ਨਹੀਂ ਲੱਗੇਗਾ, ਇਹ ਫੈਸਲਾ ਪੰਜਾਬ ਸਰਕਾਰ ਨੇ ਲਿਆ। ਇਹ ਫੈਸਲਾ ਬੀਜੇਪੀ ਦੇ ਦਬਾਅ ਕਾਰਨ ਲਿਆ। ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਨੇ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਸੀ ਕਿ ਸਰਕਾਰ ਇਸ ਫੈਸਲੇ ਨੂੰ ਵਾਪਸ ਲਵੇ, ਨਹੀਂ ਉਹ ਸੜਕਾਂ ਤੇ ਹੋਣਗੇ। ਸਾਡੇ ਨਾਲ ਅਨਿਲ ਜੋਸ਼ੀ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ ਔਰ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੋਸ਼ੀ ਜੀ, ਤੁਸੀਂ ਕਿਹਾ ਸੀ ਕਿ ਸਰਕਾਰ ਦਾ ਨਾਦਰਸ਼ਾਹੀ ਫੈਸਲਾ ਗਾ, ਤੁਹਾਨੂੰ ਲੱਗਦਾਗਾ ਕਿ ਹੁਣ ਸਰਕਾਰ ਨੇ ਉਸੇ ਦਬਾਅ ਦੇ ਅੰਦਰ, ਜੋ ਬੀਜੇਪੀ ਦਾ ਦਬਾਅ ਸੀ, ਜੋ ਤੁਹਾਡਾ ਪ੍ਰੈਸ਼ਰ ਸੀਗਾ, ਉਹਦੇ 'ਚ ਹੀ ਇਹ ਫੈਸਲਾ ਵਾਪਸ ਲਿਆ?
ਨਹੀਂ, ਸਾਡੇ ਪ੍ਰੈਸ਼ਰ 'ਚ ਨਹੀਂ, ਨਾ ਸਾਡੇ ਦਬਾਅ ਦੇ ਵਿੱਚ। ਅਸੀਂ ਵੀ ਸਰਕਾਰ 'ਚ ਹਾਂ, ਸਰਕਾਰ ਦਾ ਹਿੱਸਾ ਵਾਂ। ਦਬਾਅ ਲੋਕਾਂ ਦਾ ਸੀ, ਪ੍ਰੈਸ਼ਰ ਲੋਕਾਂ ਦਾ ਸੀ, ਵਪਾਰੀਆਂ ਦਾ ਸੀ। ਤੇ ਹਾਂ, ਜਿਹੜੀ ਚੀਜ਼ ਸਾਡੇ ਗਲੇ ਨਹੀਂ ਉਤਰਦੀ, ਅਸੀਂ ਵਪਾਰੀਆਂ ਨੂੰ ਸਮਝਾਈਏ ਤੇ ਉਹ ਗੱਲ ਬਣਦੀ ਨਹੀਂ ਕਿ ਜਿਹੜੀ ਚੀਜ਼ ਵਿਕਦੀ ਆ, ਜਿਹਦਾ ਬਿੱਲ ਕੱਟਿਆ ਜਾਂਦਾ, ਉਹਦੇ ਤੇ ਟੈਕਸ ਪੇ ਵਪਾਰੀ ਕਰਦਾ, ਉਹਦੀ ਰਿਟਰਨ ਭਰੀ ਜਾਂਦੀ ਆ। ਪਰ ਜੋ ਬਚਿਆ ਸਟਾਕ ਆ, ਜੋ ਦੁਕਾਨ ਦੇ ਵਿੱਚ ਮਾਲ ਪਿਆ ਵਾ, ਵਿਕਿਆ ਨਹੀਂ ਹਾਲੇ, ਜੋ ਇੰਡਸਟਰੀ 'ਚ ਮਾਲ ਪਿਆ ਵਿਕਿਆ ਨਹੀਂ, ਉਹਦੇ ਉੱਤੇ ਐਡਵਾਂਸ ਹੀ ਟੈਕਸ ਦੇ ਦਿੱਤਾ ਜਾਵੇ ਵਿਕਣ ਤੋਂ ਪਹਿਲਾਂ ਹੀ, ਇਹ ਠੀਕ ਨਹੀਂ ਸੀ ਲੱਗਦਾ। ਤੇ ਇਸ ਕਾਰਨ ਜਦੋਂ ਮੇਰੇ ਕੋਲ ਵਪਾਰੀ, ਸਾਰੇ ਪੰਜਾਬ ਦੇ ਵਪਾਰੀ ਚਾਬੀਆਂ ਹੀ ਲੈ ਕੇ ਆ ਗਏ ਇੰਡਸਟਰੀ ਦੀਆਂ, ਦੁਕਾਨਾਂ ਦੀਆਂ, ਆਪਣੀਆਂ ਵਪਾਰਕ ਸੰਗਠਨ, ਤੇ ਫਿਰ ਸੋਚਣ ਤੇ ਮਜਬੂਰ ਹੋਣਾ ਪਿਆ। ਪਹਿਲਾਂ ਵੀ ਗੱਲ ਕੀਤੀ ਸੀ, ਸੀਐਮ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਡਿਪਟੀ ਸੀਐਮ ਸਾਹਿਬ ਨਾਲ ਗੱਲ ਕਰੋ, ਡਿਪਾਰਟਮੈਂਟ ਉਹਨਾਂ ਦਾ, ਉਹਨਾਂ ਨਾਲ ਪ੍ਰੋਪਰ ਮੀਟਿੰਗ ਹੋਈ।
ਲੱਗਦਾ ਕਿ 1966 ਤੋਂ ਬਾਅਦ ਜੇ ਪੰਜਾਬ ਦੀਆਂ ਇਲੈਕਸ਼ਨ ਦੇਖਣੀਆਂ ਹੋਣ ਤਾਂ ਐਂਟੀ ਇਨਕੰਬੈਂਸੀ ਹੈ ਜਿਹੜੀ, ਉਹ ਪਿਛਲੀਆਂ ਲੋਕ ਸਭਾ ਇਲੈਕਸ਼ਨ ਸੀ ਨਾ ਸਭ ਤੋਂ ਜ਼ਿਆਦਾ ਸੀ। ਸਰਕਾਰ ਉਸ ਤੋਂ ਬਾਅਦ ਸੋਚ ਰਹੀ ਹੈ, ਰੀਥਿੰਕ ਕਰ ਰਹੀ ਹੈ ਬਹੁਤ ਸਾਰੇ ਫੈਸਲਿਆਂ ਨੂੰ।
ਹਾਂ, ਦੇਖੋ, ਅਸੀਂ ਉਸ ਤੋਂ ਬਾਅਦ ਜਿਹੜਾ ਪ੍ਰਾਪਰਟੀ ਟੈਕਸ ਰਿਵਿਊ ਕਰ ਰਹੇ ਹਾਂ, ਉਹਦੇ 'ਚ ਜੋ ਫੈਸਲਾ ਕੀਤਾ, ਆਉਣ ਵਾਲੇ ਸਮੇਂ 'ਚ ਉਹਦਾ ਵੀ ਆਰਡੀਨੈਂਸ ਜਾਰੀ ਹੋਏਗਾ। ਉਹਦੇ 'ਚ ਅਸੀਂ ਖਾਲੀ ਪਲਾਟਾਂ ਨੂੰ ਜਿਹੜਾ ਵਾ ਉਹ ਮਾਫ ਕਰਨ ਜਾ ਰਹੇ ਹਾਂ। ਉਹਦੇ 'ਚ ਜਿਹੜਾ 125 ਗਜ 5 ਮਰਲੇ ਦਾ ਪਲਾਟ ਆ, ਜਿਹਦੇ 'ਚ ਘਰ ਬਣਿਆ ਵਾ, ਇੱਕ ਮੌਂਟੀ ਬਣੀ ਹੋਵੇ ਉੱਪਰ, ਟੈਂਕੀ ਬਣੀ ਹੁੰਦੀ ਜਿਹੜੀ, ਮਤਲਬ ਸਿੰਗਲ ਸਟੋਰੀ 5 ਮਰਲੇ, ਉਹਨੂੰ ਮਾਫ ਕਰਨ ਜਾ ਰਹੇ ਹਾਂ। ਸਾਡੀ ਮਜਬੂਰੀ ਹੈ ਇਹ ਗੱਲ ਬਾਅਦ 'ਚ ਕਹਿਣੀ ਕਿ ਜਦੋਂ ਲੋਕ ਅੱਜ ਰਜਿਸਟਰੀਆਂ ਰੁਕੀਆਂ, ਅੱਜ ਮੀਟਰ ਲੱਗਣੇ ਰੁਕੇ ਆ, ਲੋਡ ਵਧਾਉਣੇ ਰੁਕੇ ਆ, ਬਿਜਲੀ ਦੇ ਕਨੈਕਸ਼ਨ ਰੁਕੇ ਆ, ਤੇ ਜਦੋਂ ਲੋਕਾਂ ਨੂੰ ਇਹ ਮੁਸ਼ਕਲਾਂ ਆਉਂਦੀਆਂ ਵਾ, ਉਦੋਂ ਉਹਨਾਂ ਦੀ ਜ਼ਰੂਰਤ ਆ ਕਿ ਅਸੀਂ ਉਹ ਸਾਡੇ ਕੋਲ ਸਾਨੂੰ ਮਿਲਦੇ ਆ। ਅਸੀਂ ਨੁਮਾਇੰਦੇ ਆ ਉਹਨਾਂ ਦੇ, ਅਸੀਂ ਉਹਨਾਂ ਦੀ ਆਵਾਜ਼ ਪਹੁੰਚਾਉਣ ਵਾਸਤੇ ਸਰਕਾਰ 'ਚ ਬੈਠੇ ਆ ਕਿ ਉਹਨਾਂ ਨੂੰ ਰਾਹਤ ਦਈਏ। ਮਾਨਯ ਸ਼ਾਂਤਾ ਜੀ ਨੇ, ਸੀਐਮ ਸਾਹਿਬ ਨੇ ਸ਼ਾਂਤਾ ਜੀ ਨਾਲ ਗੱਲ ਕੀਤੀ ਤੇ ਸਾਰੀ ਪਾਰਟੀ ਨੇ, ਮਤਲਬ ਇਹ ਜਿਹੜਾ ਫੈਸਲਾ ਵੀ ਪਹਿਲਾ ਜਿਹੜਾ ਵਾ ਰੋਲ ਬੈਕ ਵਾਲਾ, ਉਹ ਪਾਰਟੀ ਨੇ ਫੈਸਲਾ ਲਿਆ, ਸਟੈਂਡ ਲਿਆ ਤੇ ਉਹ ਹੋਇਆ। ਜਦੋਂ ਵੀ ਹੁਕਮ ਕਰਨਗੇ, ਅਸੀਂ ਨਾਲ ਜਾ ਕੇ ਡਿਪਟੀ ਸੀਐਮ ਨਾਲ ਗੱਲ ਕਰਕੇ ਉਹ ਵੀ ਉਹਨਾਂ ਦੇ ਐਨਓਸੀ ਦਾ ਵੀ ਮੁੱਦਾ ਹੱਲ ਕਰਾਵਾਂਗੇ।